ਪੱਟੀ ਸ਼ਹਿਰ ਦੇ ਵਿੱਚ ਇੱਕ ਸ਼ਾਹੂਕਾਰ ਹੋਇਆ ਕਰਦਾ ਸੀ, ਜਿਸ ਦਾ ਨਾਮ ਦੂਣੀ ਚੰਦ ਸੀ। ਇਸ ਸ਼ਾਹੂਕਾਰ ਦੀਆਂ 7 ਬੇਟੀਆਂ ਸਨ। ਇਹ ਸ਼ਾਹੂਕਾਰ ਬਹੁਤ ਹੰਕਾਰਿਆ ਹੋਇਆ ਸੀ। ਇੰਨਾ ਹੰਕਾਰਿਆ ਕਿ ਆਪਣੇ ਆਪ ਨੂੰ ਰੱਬ ਸਮਝਣ ਲੱਗ ਗਿਆ ਸੀ। ਇੱਕ ਵਾਰ ਭੋਜਨ ਛਕਦਿਆਂ ਆਪਣੀ ਧੀਆਂ ਨੂੰ ਪੁੱਛਣ ਲੱਗਾ ਕਿ ਤੁਸੀਂ ਇਹ ਦੱਸੋ, ਤੁਸੀਂ ਕਿਸ ਦਾ ਦਿੱਤਾ ਹੋਇਆ ਖਾਂਦੀਆਂ ਹੋ? ਤਾਂ ਉਸ ਦੀਆਂ 6 ਧੀਆਂ ਨੇ ਜਵਾਬ ਦਿੱਤਾ ਕਿ ਪਿਤਾ ਜੀ, ਅਸੀਂ ਤੁਹਾਡਾ ਦਿੱਤਾ ਹੋਇਆ ਖਾਂਦੀਆਂ ਹਾਂ। ਜਦੋਂ ਉਸਨੇ ਆਪਣੀ ਸਭ ਤੋਂ ਛੋਟੀ ਕੁੜੀ ਰਜਨੀ ਨੂੰ ਪੁੱਛਿਆ ਕਿ ਧੀਏ ਦੱਸ, ਤੂੰ ਕਿਸ ਦਾ ਦਿੱਤਾ ਖਾਂਦੀ ਹੈ? ਤਾਂ ਬੀਬੀ ਰਜਨੀ ਕਹਿਣ ਲੱਗੀ ਕਿ ਮੈਂ ਤਾਂ ਉਸ ਅਕਾਲ ਪੁਰਖ ਦਾ ਦਿੱਤਾ ਖਾਂਦੀ ਹਾਂ, ਤੁਸੀਂ ਤਾਂ ਬਸ ਇੱਕ ਜ਼ਰੀਆ ਹੋ। ਇਹ ਸੁਣ ਕੇ ਦੂਣੀ ਚੰਦ ਨੂੰ ਬਹੁਤ ਗੁੱਸਾ ਆਇਆ। ਉਸਨੇ ਆਪਣੀ ਧੀ ਨੂੰ ਉਸ ਕੋਲੋਂ ਮਾਫੀ ਮੰਗਣ ਲਈ ਕਿਹਾ ਅਤੇ ਕਿਹਾ ਕਿ ਇਹ ਗੱਲ ਪ੍ਰਵਾਨ ਕਰ ਕਿ ਤੂੰ ਮੇਰਾ ਦਿੱਤਾ ਹੋਇਆ ਖਾਂਦੀ ਹੈ। ਤਾਂ ਰਜਨੀ ਕਹਿਣ ਲੱਗੀ ਕਿ ਇਸ ਵਿੱਚ ਗਲਤ ਕੁਝ ਵੀ ਨਹੀਂ ਹੈ, ਅਸੀਂ ਪਰਮਾਤਮਾ ਦਿੱਤਾ ਹੋਇਆ ਖਾਂਦੇ ਹਾਂ, ਤੁਸੀਂ ਤਾਂ ਬਸ ਇੱਕ ਜ਼ਰੀਆ ਹੋ। ਤਾਂ ਗੁੱਸੇ 'ਚ ਆ ਕੇ ਦੂਣੀ ਚੰਦ ਨੇ ਪੰਡਤ ਨੂੰ ਆਪਣੇ ਘਰ ਵਿੱਚ ਬੁਲਾਇਆ ਅਤੇ ਇੱਕ ਪਿੰਗਲੇ ਨੂੰ ਲੱਭ ਕੇ ਰਜਨੀ ਦਾ ਵਿਆਹ ਉਸ ਪਿੰਗਲੇ ਨਾਲ ਕਰ ਦਿੱਤਾ। ਵਿਆਹ ਕਰਨ ਤੋਂ ਬਾਅਦ ਦੂਣੀ ਚੰਦ ਨੇ ਰਜਨੀ ਨੂੰ ਉਸ ਪਿੰਗਲੇ ਦੇ ਨਾਲ ਆਪਣੇ ਘਰ ਤੋਂ ਬਾਹਰ ਕੱਢ ਦਿੱਤਾ ਅਤੇ ਕਹਿਣ ਲੱਗਾ ਕਿ ਮੈਂ ਦੇਖਦਾ ਹਾਂ ਹੁਣ ਤੈਨੂੰ ਆਪਣੇ ਪਿਤਾ ਤੋਂ ਇਲਾਵਾ ਕੌਣ ਖਵਾਉਂਦਾ ਹੈ, ਤੇਰਾ ਰੱਬ ਤੈਨੂੰ ਕਿਵੇਂ ਖਾਣ ਨੂੰ ਦਿੰਦਾ ਹੈ। ਰਜਨੀ ਆਪਣੇ ਪਤੀ ਨੂੰ ਬੋਗੀ ਵਿੱਚ ਪਾ ਕੇ ਪੱਟੀ ਸ਼ਹਿਰ ਤੋਂ ਬਾਹਰ ਨਿਕਲ ਗਈ। ਉਹ ਪਿੰਡਾਂ ਵਿੱਚ ਜਾਂਦੀ।